ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਸਵਾਲ ਆ ਸਾਰੇ ਉਹਨਾਂ ਲੋਕਾਂ ਨੂੰ, ਕਿਉਂ ਨਹੀਂ ਅਸੀਂ ਇਹ ਸਰਕਾਰਾਂ ਨੂੰ ਇਹ ਮੰਗ ਕਰਦੇ ਵੀ ਜਦੋਂ ਆਮ ਆਦਮੀ ਪਾਰਟੀ ਸੱਤਾ ਸੱਤਾ ਦੇ ਵਿੱਚ ਆਈ ਸੀ, ਇਹ ਗੱਲ ਕਹਿ ਕੇ ਆਈ ਸੀ ਕਿ ਅਸੀਂ ਜਨ ਲੋਕਪਾਲ ਲੈ ਕੇ ਆਵਾਂਗੇ। ਹੁਣ ਇਹਨਾਂ ਨੂੰ ਸਾਢੇ ਤਿੰਨ ਸਾਲ ਦੇ ਕਰੀਬ ਹੋ ਗਿਆ, ਕੀ ਇਹਨਾਂ ਨੇ ਇਹ ਗੱਲਾਂ ਬਾਰੇ ਕਦਮ ਚੱਕਿਆ ਵੀ ਜਨ ਲੋਕਪਾਲ ਬਿੱਲ ਲਿਆਉਣ ਇਹ? ਮੇਰੀ ਲੋਕਾਂ ਨੂੰ ਅਪੀਲ ਆ ਕਿ ਸਾਨੂੰ ਇਹੋ ਜਿਹੇ ਮੁੱਦੇ ਚੱਕਣੇ ਚਾਹੀਦੇ ਨੇ ਤੇ ਸਰਕਾਰਾਂ ਨੂੰ ਕਹਿਣਾ ਚਾਹੀਦਾ ਵੀ ਜਨ ਲੋਕਪਾਲ ਲੈ ਕੇ ਆਓ। ਜਿੰਨੇ ਹੀ ਅਫਸਰ, ਨੇਤਾ, ਇਹ ਲੀਡਰ, ਇਹਨਾਂ ਦੇ ਸੱਤਾ 'ਚ ਆਉਣ ਤੋਂ ਪਹਿਲਾਂ ਕਿੰਨੀ ਪ੍ਰਾਪਰਟੀ ਸੀ, ਬਾਅਦ ਦੇ ਵਿੱਚ ਹੁਣ ਕਿੰਨੀ ਪ੍ਰਾਪਰਟੀ ਆ। ਇਸੇ ਤਰ੍ਹਾਂ ਅਫਸਰਾਂ ਦੀ ਵੀ ਡਿਊਟੀ ਤੇ ਲੱਗਣ ਤੋਂ ਪਹਿਲਾਂ ਇਹਨਾਂ ਕੋਲੇ ਕੀ ਜਾਇਦਾਦਾਂ ਦੀਆਂ ਤੇ ਅੱਜ ਕੀ ਜਾਇਦਾਦਾਂ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਸਾਨੂੰ ਇਹ ਮੰਗ ਸਰਕਾਰਾਂ ਤੋਂ ਕਰਨੀ ਚਾਹੀਦੀ ਆ ਵੀ ਐਸਾ ਜਨ ਲੋਕਪਾਲ ਲੈ ਕੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।